ਕੀ ਨਾਮ ਹੈ ਜੀ?
ਮੈਂ ਪਾਸਟ ਰੋਟਰੀ ਗਵਰਨਰ ਧਰਮਵੀਰ ਗਰਗ, ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਤੋਂ ਜਿਹੜਾ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਜਿਹੜਾ ਹੈਗਾ ਲਗਾਇਆ ਜਾ ਰਿਹਾ, ਉਸ ਬਾਰੇ ਗੱਲਬਾਤ ਕਰ ਰਿਹਾ। ਤੇ ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਵੱਲੋਂ ਇਹ ਤੀਸਰਾ ਵਿਸ਼ਾਲ ਜਿਹੜਾ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ। ਇਸ ਤੋਂ ਪਹਿਲੇ ਜਿਹੜੇ ਦੋ ਕੈਂਪ ਲਗਾਏ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਰਹੇ। ਤੇ ਇਹ ਕੈਂਪ ਜਿਹੜਾ ਹੈਗਾ ਡਾਕਟਰ ਬਲਵੀਰ ਖਾਨ ਪਟਿਆਲੇ ਤੋਂ, ਜੋ ਕਿ ਅੱਖਾਂ ਦੇ ਮਾਹਿਰ ਡਾਕਟਰ ਨੇ, ਰੈਟੀਨਾ ਦੀ ਉਹਨਾਂ ਦੀ ਸਪੈਸ਼ਲਟੀ ਹੈਗੀ ਆ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਅੱਖਾਂ ਦੇ ਵਿੱਚ ਚਿੱਟਾ ਮੋਤੀਆ ਆਉਂਦਾ, ਜੋ ਕਿ ਇੱਕ ਉਮਰ ਦੇ ਨਾਲ ਬਹੁਤ ਸੁਭਾਵਿਕ ਪ੍ਰੋਬਲਮ ਹੈਗੀ ਆ, ਬੜੀ ਕਾਮਨ ਪ੍ਰੋਬਲਮ ਹੈਗੀ ਆ, ਤੋ ਉਸ ਦੇ ਵਿੱਚ ਉਸ ਨੂੰ ਟਰੀਟ ਕਰਨ ਲਈ, ਉਸ ਦਾ ਇਲਾਜ ਕਰਨ ਲਈ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ। ਤੇ ਇਸ ਕੈਂਪ ਦੇ ਵਿੱਚ ਜਿਹੜੇ ਸਾਰੇ ਸਾਡੇ ਮੈਂਬਰ ਨੇਗੇ, ਉਹ ਸਾਡੇ ਪ੍ਰੈਜ਼ੀਡੈਂਟ ਸੰਜੇ ਜੀ, ਸੈਕਟਰੀ ਵਿਕਾਸ ਜੀ, ਪ੍ਰੋਜੈਕਟ ਚੇਅਰਮੈਨ ਜਿਹੜੇ ਨਵੀਨ ਵਰਮਾ ਜੀ ਨੇ, ਉਹਨਾਂ ਦੀ ਜਿਹੜੀ ਇੱਕ ਟੀਮ ਹੈਗੀ ਆ, ਉਹ ਇਹ ਸਾਰੇ ਕੈਂਪ ਨੂੰ ਕਾਮਯਾਬ ਕਰਨ ਲਈ, ਤਾਂ ਕਿ ਇਸ ਦਾ ਜਿਹੜਾ ਬੈਨੀਫਿਟ ਹੈਗਾ ਉਹ ਹਰੇਕ ਲੋੜਵੰਦ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਮਿਲ ਸਕੇ। ਤੇ ਤੁਹਾਡੇ ਚੈਨਲ ਰਾਹੀਂ ਵੀ ਮੈਂ ਇਹ ਜਿਹੜਾ ਅੱਜ ਅਸੀਂ ਮੈਸੇਜ ਦੇਣ ਲਈ ਇੱਥੇ ਇਕੱਠੇ ਹੋਏ ਹਾਂ ਕਿ ਤਾਂ ਕਿ ਜਿਹੜਾ ਮੈਸੇਜ ਆ ਇਸ ਅੱਖਾਂ ਦੇ ਆਪਰੇਸ਼ਨ ਦਾ ਤੇ ਬਿਲਕੁਲ ਮੁਫਤ ਜਿਹੜਾ ਅਸੀਂ ਕੈਂਪ ਲਗਾ ਰਹੇ ਹਾਂ, ਉਹ ਹਰ ਇੱਕ ਲੋੜਵੰਦ ਤੱਕ ਪਹੁੰਚ ਸਕੇ।
ਗੱਲ ਕਰੀਏ ਤਾਂ ਜੀ ਇਹਦੇ ਵਿੱਚ ਲੈ ਲੈ ਕੇ ਕੀ ਕੀ ਆਉਣਾ ਪੇਸ਼ੈਂਟ ਨੇ, ਜਿਵੇਂ ਸ਼ੂਗਰ ਵਗੈਰਾ ਦੀ ਪ੍ਰੋਬਲਮ ਹੈ, ਆਧਾਰ ਕਾਰਡ ਵਗੈਰਾ, ਕਿਉਂਕਿ ਜਦੋਂ ਆਉਂਦੇ ਨੇ ਲੋਕ ਕਈ ਵਾਰ ਸ਼ੂਗਰ ਨਹੀਂ ਚੈੱਕ ਕਰਿਆ ਹੁੰਦਾ, ਆਪਾਂ ਜੀ ਆਪਰੇਸ਼ਨ ਕਰਾਉਣ ਲਈ ਜਾਣਾ ਹੁੰਦਾ, ਉਹਦੇ ਲਈ ਕੀ
ਦੇਖੋ ਜੀ, ਇਹ ਕੈਂਪ 13 ਤਾਰੀਖ ਨੂੰ ਵਿਸਾਖੀ ਵਾਲੇ ਦਿਨ ਲੜਕੀਆਂ ਦੇ ਸਕੂਲ ਦੇ ਵਿੱਚ, ਜਿਹੜਾ ਭਵਾਨੀਗੜ੍ਹ ਸ਼ਿਵ ਲੜਕੀਆਂ ਦੇ ਸਕੂਲ ਦੇ ਸਾਹਮਣੇ ਸ਼ਿਵ ਮੰਦਿਰ ਦੇ ਵਿੱਚ ਜਿਹੜਾ ਹੈਗਾ, ਪ੍ਰਾਚੀਨ ਸ਼ਿਵ ਮੰਦਿਰ ਸਾਡਾ ਹੈਗਾ, ਉੱਥੇ ਇਹ ਕੈਂਪ ਲਗਾਇਆ ਜਾ ਰਿਹਾ। ਤੇ ਉਸ ਦਿਨ ਜਿਹੜਾ ਹੈਗਾ ਜਿੰਨੇ ਵੀ ਪੇਸ਼ੈਂਟ ਜਿਨ੍ਹਾਂ ਨੂੰ ਪਹਿਲਾਂ ਆਇਡੈਂਟੀਫਾਈ ਹੋ ਚੁੱਕਿਆ ਕਿ ਉਹਨਾਂ ਦਾ ਜਿਹੜਾ ਅੱਖਾਂ ਦਾ ਆਪਰੇਸ਼ਨ ਹੋਣ ਵਾਲਾ, ਚਿੱਟਾ ਮੋਤੀਆ ਜਿਹੜਾ ਹੈਗਾ ਉਸ ਦਾ ਆਪਰੇਸ਼ਨ ਹੋਣ ਵਾਲਾ, ਜਾਂ ਜਿਹੜੀ ਕੋਈ ਹੋਰ ਉਹਨਾਂ ਨੂੰ ਕੋਈ ਸਮੱਸਿਆ ਹੈਗੀ ਆ, ਤਾਂ ਉਹ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਣ, ਪੁਰਾਣੀਆਂ ਰਿਪੋਰਟਾਂ ਨਾਲ ਲੈ ਕੇ ਆਉਣ। ਤੇ ਜੇਕਰ ਪੋਸੀਬਲ ਹੈਗਾ, ਉਹ ਸ਼ੂਗਰ ਦੀ ਜੇਕਰ ਉਹਨਾਂ ਦੀ ਰਿਪੋਰਟ ਹੈਗੀ ਆ, ਜੇ ਉਹਨਾਂ ਨੇ ਕਰਵਾਈ ਹੋਈ ਆ ਜਾਂ ਉਹ ਕਰਵਾ ਸਕਦੇ ਨੇ, ਤਾਂ ਉਹ ਜ਼ਰੂਰ ਲੈ ਕੇ ਨਾਲ ਆਉਣ।
ਕਿੰਨਾ ਚਿਰ ਪਹਿਲਾਂ ਦੀ ਸ਼ੂਗਰ ਦੀ ਰਿਪੋਰਟ ਚਾਹੀਦੀ?
ਸ਼ੂਗਰ ਦੀ ਰਿਪੋਰਟ ਲਗਭਗ ਇੱਕ ਹਫ਼ਤੇ ਦੇ ਵਿੱਚ ਵਿੱਚ, ਇੱਕ ਹਫ਼ਤਾ ਪਹਿਲਾਂ ਹੋਣੀ ਚਾਹੀਦੀ ਹੈ, ਚਾਹੇ ਉਹ ਇੱਕ ਦਿਨ ਪਹਿਲਾਂ ਹੋਵੇ, 2 ਦਿਨ, ਹਫ਼ਤੇ ਤੋਂ ਪੁਰਾਣੀ ਜਿਹੜੀ ਹੈਗੀ ਹੈ ਰਿਪੋਰਟ, ਉਹ ਕੋਸ਼ਿਸ਼ ਕਰਨ ਵੀ ਨਵੀਂ ਰਿਪੋਰਟ ਉਹਨਾਂ ਕੋਲ ਹੋਵੇ। ਤੇ ਅਸੀਂ ਆਪਣੇ ਵੱਲੋਂ ਵੀ ਕੈਂਪ ਦੇ ਵਿੱਚ ਇੰਤਜ਼ਾਮ ਕਰਾਂਗੇ ਵੀ ਤਾਂ ਕਿ ਅਸੀਂ ਜਿਹੜੇ ਲੈਬੋਰਟਰੀ ਟੈਸਟ ਨੇਗੇ, ਉਹ ਅਸੀਂ ਉਹਨਾਂ ਸਾਰੇ ਜ਼ਰੂਰਤਮੰਦ ਮਰੀਜ਼ਾਂ ਦੇ ਕਰ ਸਕੀਏ। ਲੇਕਿਨ ਕੋਸ਼ਿਸ਼ ਕਰੀ ਜਾਵੇ ਜੇਕਰ ਉਹ ਪਹਿਲਾਂ ਤੋਂ ਟੈਸਟ ਕਰਵਾ ਕੇ ਲੈ ਕੇ ਆਉਣ ਤਾਂ।
ਜਿਹੜੇ ਲੈ ਕੇ ਆਉਣ ਪੇਸ਼ੈਂਟ ਆਉਣਗੇ ਜੀ, ਜਿਵੇਂ ਕੋਈ ਆਪਰੇਸ਼ਨ ਕਰਾਉਣਾ ਜਾਂ ਹੋਰ, ਉਹਦੇ ਲਈ ਕੋਈ ਟਰਾਂਸਪੋਰਟ ਦੀ ਕੀ ਵਿਵਸਥਾ ਕਰੀ?
ਦੇਖੋ ਜੀ, ਜਿੰਨੇ ਵੀ ਪੇਸ਼ੈਂਟ ਉੱਥੇ ਸਾਨੂੰ ਆਇਡੈਂਟੀਫਾਈ ਹੁੰਦੇ ਨੇ, ਜਿਨ੍ਹਾਂ ਦੇ ਆਪਰੇਸ਼ਨ ਹੋਣ ਵਾਲੇ ਨੇ, ਤਾਂ ਉਹਨਾਂ ਦਾ ਨੈਕਸਟ ਦਿਨ ਤੋਂ ਜਿਹੜਾ ਹੈਗਾ, ਉਹਨਾਂ ਦੇ ਨੈਕਸਟ ਦਿਨ ਅਸੀਂ ਉਹਨਾਂ ਨੂੰ ਆਪਰੇਸ਼ਨ ਲਈ ਲੈ ਕੇ ਜਾਵਾਂਗੇ। ਤਾਂ ਉਹਨਾਂ ਦਾ ਜਿਹੜਾ ਲਿਆਉਣ ਅਤੇ ਲਿਜਾਣ ਦਾ ਜਿਹੜਾ ਪ੍ਰਬੰਧ ਹੋਊਗਾ, ਉਹ ਕਲੱਬ ਵੱਲੋਂ ਕਰਿਆ ਜਾਊਗਾ। ਉਹਨਾਂ ਨੂੰ ਬਕਾਇਦਾ ਅਸੀਂ ਜਿਹੜਾ ਹੈਗਾ ਲੈ ਕੇ ਜਾਵਾਂਗੇ ਇੱਥੋਂ। ਉਹਨਾਂ ਨੂੰ ਉੱਥੇ ਜੋ ਵੀ ਲੰਚ ਹੋਏਗਾ, ਉਹ ਕਲੱਬ ਵੱਲੋਂ ਪ੍ਰੋਵਾਈਡ ਕਰਿਆ ਜਾਏਗਾ ਅਤੇ ਆਪਰੇਸ਼ਨ ਕਰਨ ਤੋਂ ਬਾਅਦ ਜੋ ਵੀ ਦਵਾਈ ਹੈਗੀ ਆ, ਉਹ ਨਾਲ ਬਿਲਕੁਲ ਫਰੀ ਦਿੱਤੀ ਜਾਏਗੀ। ਅਤੇ ਉਸ ਤੋਂ ਬਾਅਦ ਜਿਹੜਾ ਇੱਕ ਦਿਨ ਬਾਅਦ ਜਿਹੜਾ ਫੋਲੋ ਅਪ ਜਿਹੜਾ ਪ੍ਰੋਸੀਜਰ ਹੈਗਾ, ਅਤੇ ਉਹ ਵੀ ਪ੍ਰੋਪਰ ਟੀਮ ਵੱਲੋਂ ਉਹ ਇੱਥੇ ਭਵਾਨੀਗੜ੍ਹ ਆ ਕੇ ਹੀ ਅਸੀਂ ਉਹ ਕੀਤਾ ਜਾਏਗਾ। ਅਸੀਂ ਟਾਈਮ ਟੂ ਟਾਈਮ ਜਿੰਨੀਆਂ ਵੀ ਗਾਈਡਲਾਈਨਸ ਇਸ ਸੰਬੰਧ ਦੇ ਵਿੱਚ ਨੇ, ਤਾਂ ਕਿ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ, ਅਤੇ ਉਹਨਾਂ ਨੂੰ ਬਹੁਤ ਆਸਾਨੀ ਦੇ ਨਾਲ ਅਤੇ ਵਧੀਆ ਸੁਚਾਰੂ ਤਰੀਕੇ ਦੇ ਨਾਲ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈਗੀ ਆ, ਉਹ ਦਿੱਤੀ ਜਾਵੇ।
ਅਗਰ ਕੋਈ ਪੇਸ਼ੈਂਟ ਆਉਂਦਾ ਜੀ, ਕੋਈ ਪਹਿਲਾਂ ਆਪਰੇਸ਼ਨ ਵਗੈਰਾ ਕਰਾਇਆ ਹੈ, ਉਹ ਵੀ ਚੈੱਕਅਪ ਕਰਾ ਸਕਦੇ ਨੇ?
ਬਿਲਕੁਲ ਜੀ। ਦੇਖੋ, ਜਿਹੜਾ ਚਿੱਟਾ ਮੋਤੀਆ ਜਨਰਲੀ ਕੀ ਹੁੰਦਾ, ਇਹ ਦੋਨਾਂ ਅੱਖਾਂ ਦੇ ਵਿੱਚ ਆਉਂਦਾ ਹੈਗਾ ਹੈ ਅਤੇ ਇੱਕ ਬੜਾ ਇੱਕ ਕੁਦਰਤੀ ਜਿਹਾ ਇੱਕ ਰੀਜ਼ਨ ਹੈ ਉਹ ਹੈਗਾ। ਤਾਂ ਉਸ ਦੇ ਵਿੱਚ ਜੇਕਰ ਕਿਸੇ ਨੂੰ ਪਹਿਲਾਂ ਉਹਦਾ ਆਪਰੇਸ਼ਨ ਹੋਇਆ, ਨਹੀਂ ਠੀਕ ਹੋਇਆ, ਤਾਂ ਉਹ ਵੀ ਡਾਕਟਰ ਬਲਵੀਰ ਖਾਨ ਜਿਹੜੇ ਹੈਗੇ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਲੋਕਾਂ ਨੂੰ ਪਤਾ ਮਾਹਿਰ ਨੇ, ਬਹੁਤ ਉਹਨਾਂ ਦੇ ਅੰਦਰ ਜਿਹੜੀ ਸੇਵਾ ਭਾਵਨਾ ਵੀ ਬਹੁਤ ਹੈਗੀ ਆ, ਅਤੇ ਤਾਂ ਅਸੀਂ ਉਹਨਾਂ ਨੂੰ ਵੀ ਚੈੱਕਅਪ ਕਰਾਵਾਂਗੇ। ਪਲੱਸ ਜੇਕਰ ਇੱਕ ਅੱਖ ਦਾ ਹੋ ਚੁੱਕਿਆ, ਦੂਜੀ ਅੱਖ ਦੇ ਵਿੱਚ ਚਿੱਟਾ ਮੋਤੀਆ ਆਇਆ ਹੈਗਾ, ਉਹਨਾਂ ਦਾ ਵੀ ਆਪਰੇਸ਼ਨ ਜਿਹੜਾ ਹੈਗਾ ਉਹ ਕਰਿਆ ਜਾਏਗਾ। ਜੇਕਰ ਦੋਨੇ ਅੱਖਾਂ ਦੇ ਵਿੱਚ ਚਿੱਟਾ ਮੋਤੀਆ, ਤਾਂ ਇੱਕ ਗੌਰਮੈਂਟ ਗਾਈਡਲਾਈਨਸ ਦੇ ਮੁਤਾਬਕ ਉਸ ਨੂੰ ਕਰਿਆ ਜਾਏਗਾ। ਦੋਨੇ ਇਕੱਠੇ ਆਪਰੇਸ਼ਨ ਨਹੀਂ ਕਰੇ ਜਾ ਸਕਦੇ ਹੁੰਦੇ, ਤਾਂ ਪਹਿਲਾਂ ਪਹਿਲਾ ਆਪਰੇਸ਼ਨ ਕਰਿਆ ਜਾਏਗਾ ਅਤੇ ਉਸ ਤੋਂ ਕਾਫੀ ਟਾਈਮ ਦੇ ਬਾਅਦ ਜਿਹੜਾ ਹੈਗਾ ਉਹ ਦੂਸਰੀ ਅੱਖ ਦਾ ਆਪਰੇਸ਼ਨ ਕਰਿਆ ਜਾ ਸਕਦਾ।
ਹਾਂ, ਦੂਰੋਂ ਕਿੰਨੀ ਕੁ ਆ ਸਕਦੇ?
ਸਰ ਦੇਖੋ, ਐਜ਼ ਸੱਚ ਕੋਈ ਬਾਊਂਡੇਸ਼ਨ ਨਹੀਂ ਹੈਗੀ ਕਿ ਦੂਰੋਂ ਨੇੜੋਂ ਦਾ ਹੋਆ। ਅਸੀਂ ਇੱਕ ਲੋਕ ਭਲਾਈ ਦਾ
ਆਪਣੇ ਸਮਾਣਾ ਹੋ ਗਿਆ, ਨਾਭਾ ਹੋ ਗਿਆ, ਸੰਗਰੂਰ ਤੋਂ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਕ੍ਰਿਸ਼ਨ ਜੀ। ਕੀ ਆ ਵੀ ਲੋਕ ਭਲਾਈ ਦਾ ਕੰਮ ਹੈਗਾ ਇਹ। ਦੇਖੋ, ਬੇਸ਼ੱਕ ਇੱਕ ਏਰੀਏ ਦੇ ਲਈ ਜਿਹੜੀਆਂ ਹੈਗੇ ਨੇ ਸਮਾਜਿਕ ਸੰਸਥਾਵਾਂ ਬਣੀਆਂ ਹੁੰਦੀਆਂ ਨੇ, ਲੇਕਿਨ ਜਿਹੜਾ ਸਾਡੀ ਜਿਹੜੀ ਸੋਚ ਹੈਗੀ ਆ, ਸਾਡਾ ਸਪੈਕਟਰਮ ਹੈਗਾ, ਉਹ ਬਹੁਤ ਵਾਈਡ ਹੈਗਾ। ਕਿਸੇ ਵੀ ਏਰੀਏ ਤੋਂ ਜੇਕਰ ਕਿਸੇ ਦੇ ਕੋਈ ਰਿਸ਼ਤੇਦਾਰ ਦੂਰ ਦੁਰਾਡੇ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਡਾਕਟਰਾਂ ਨੇ ਅਤੇ ਉਹ ਨਹੀਂ ਕਰਵਾ ਪਾ ਰਹੇ, ਕਿਉਂਕਿ ਰੂਟੀਨ ਦੇ ਵਿੱਚ ਇਹਦਾ ਜਿਹੜਾ ਆਪਰੇਸ਼ਨ ਆ 12 ਤੋਂ ਲੈ ਕੇ 20-25 ਹਜ਼ਾਰ ਰੁਪਏ ਤੱਕ ਆਪਰੇਸ਼ਨ ਹੁੰਦਾ, ਤਾਂ ਉਹ ਆਪਣੇ ਕਿਸੇ ਵੀ ਰਿਸ਼ਤੇਦਾਰ ਨੂੰ ਬੁਲਾ ਸਕਦੇ ਨੇ। ਸਾਡੇ ਕਲੱਬ ਵੱਲੋਂ ਉਹਨਾਂ ਨੂੰ ਨਿੱਘਾ ਇਨਵੀਟੇਸ਼ਨ ਹੈ ਜੀ, ਉਹ ਆਉਣ ਅਤੇ ਅਸੀਂ ਉਹਨਾਂ ਦੀ ਸੇਵਾ ਕਰਨ ਲਈ ਤਿਆਰ ਹੈਗੇ ਹਾਂ।
ਹਾਂ, ਲੋੜਵੰਦ ਤੋਂ ਬਗੈਰ ਕੋਈ ਆਮ ਵੀ ਆ ਸਕਦਾ ਜੀ, ਜਿਹੜਾ ਮਰਜ਼ੀ ਚੈੱਕਅਪ ਕਰਾਉਣ ਲਈ?
ਦੇਖੋ ਸਰ, ਬਿਲਕੁਲ ਆ ਸਕਦਾ ਜੀ, ਕਿਉਂਕਿ ਕਈ ਵਾਰ ਮੰਨ ਲਓ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਡਾਕਟਰ ਬਲਬੀਰ ਖਾਨ ਰੈਟੀਨਾ ਦੇ ਸਪੈਸ਼ਲਿਸਟ ਨੇ। ਕਈ ਵਾਰ ਲੋਕਾਂ ਨੂੰ ਪਟਿਆਲੇ ਜਾਂ ਗਿਆਨ ਸਾਗਰ ਬਨੂੜ ਦੇ ਵਿੱਚ ਵੀ ਉੱਥੇ ਬੈਠਦੇ ਨੇ, ਤਾਂ ਉੱਥੇ ਜਾਣਾ ਮੁਸ਼ਕਲ ਹੁੰਦਾ। ਤਾਂ ਇਸ ਦੇ ਵਿੱਚ ਕੀ ਚੀਜ਼ ਹੈ ਜੀ, ਕੋਈ ਵੀ ਜਿਹੜਾ ਇਲਾਕਾ ਨਿਵਾਸੀ ਆ, ਠੀਕ ਹੈ ਨਾ, ਕਈ ਵਾਰ ਸੰਪੰਨ ਲੋਕ ਵੀ ਨੇ, ਲੇਕਿਨ ਉਹਨਾਂ ਨੂੰ ਟਾਈਮ ਨਹੀਂ ਲੱਗ ਪਾਉਂਦਾ ਜੀ, ਤਾਂ ਉਹ ਵੀ ਉਹਨਾਂ ਦਾ ਵੀ welcome ਹੈਗਾ ਜੀ। ਤਾਂ ਉਹ ਵੀ ਆ ਕੇ ਜਿਹੜਾ ਹੈਗਾ ਉਹ ਡਾਕਟਰ ਬਲਵੀਨ ਖਾਨ ਤੇ ਉਹਨਾਂ ਦੀ ਟੀਮ ਤੋਂ ਜਿਹੜਾ ਹੈਗਾ ਚੈੱਕਅਪ ਕਰਵਾ ਸਕਦੇ ਨੇ ਜੀ।
ਟਾਈਮ ਕੀ ਰਹੇਗਾ ਜੀ?
ਸਰ, ਸਵੇਰੇ 9 ਵਜੇ ਤੋਂ ਇਹ ਕੈਂਪ ਸਟਾਰਟ ਹੋਏਗਾ ਤੇ ਲਗਭਗ ਅਸੀਂ 2 ਵਜੇ ਤੱਕ ਜਿਹੜਾ ਹੈਗਾ ਪੇਸ਼ੈਂਟਸ ਦੀ ਜਾਂਚ ਕਰਾਂਗੇ। ਜਿਨ੍ਹਾਂ ਨੂੰ ਮੌਕੇ ਦੇ ਉੱਤੇ ਕੋਈ ਦਵਾਈ ਦੀ ਜ਼ਰੂਰਤ ਹੈਗੀ ਆ, ਕੋਈ ਐਲਰਜੀ ਆ ਜਾਂ ਕੋਈ ਇਸ ਤਰ੍ਹਾਂ ਦੀ ਹੈਗੀ ਆ, ਉਹਨਾਂ ਨੂੰ ਉਹ ਦਵਾਈ ਦੇ ਦਿੱਤੀ ਜਾਏਗੀ। ਤੇ ਜਿਨ੍ਹਾਂ ਦਾ ਆਪਰੇਸ਼ਨ, ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਦੇ ਚਿੱਟਾ ਮੋਤੀਆ ਹੈਗਾ, ਆਇਡੈਂਟੀਫਾਈ ਹੁੰਦਾ ਜੀ, ਤਾਂ ਉਹਨਾਂ ਨੂੰ ਫਿਰ ਜਿਹੜਾ ਹੈਗਾ ਅਗਲੇ ਦਿਨ, ਨੈਕਸਟ ਡੇ ਅਸੀਂ ਟਾਈਮ ਦੇਵਾਂਗੇ ਜੀ। ਉਦੋਂ ਅਸੀਂ ਉਹਨਾਂ ਨੂੰ ਆਪਣੀ ਟਰਾਂਸਪੋਰਟ ਰਾਹੀਂ ਉੱਥੇ ਲੈ ਕੇ ਜਾਵਾਂਗੇ ਆਪਰੇਸ਼ਨ ਵਾਲੀ ਜਗ੍ਹਾ 'ਤੇ, ਤੇ ਉਹਨਾਂ ਦਾ ਆਪਰੇਸ਼ਨ ਕਰਾ ਕੇ ਬਕਾਇਦਾ ਸਾਰੇ ਉਹਨਾਂ ਦੇ ਜਿਹੜੇ ਅੱਗੇ ਘਰ ਦੇ ਜਿਹੜੇ ਲੋਕ ਹੋਣਗੇ, ਤਾਂ ਗਾਰਡੀਅਨ ਹੋਣਗੇ, ਉਹਨਾਂ ਨੂੰ ਅਸੀਂ ਇਨਫੋਰਮ ਕਰਾਂਗੇ, ਤਾਂ ਉਹ ਭਵਾਨੀਗੜ੍ਹੋਂ ਆ ਕੇ ਉਹਨਾਂ ਨੂੰ ਆਪਰੇਸ਼ਨ ਤੋਂ ਬਾਅਦ ਲੈ ਕੇ ਜਾਣਗੇ। ਜਿਹੜਾ ਹੈਗਾ ਚਿੱਟੇ ਮੋਤੀਏ ਦਾ ਫੈਕੋ ਟੈਕਨੀਕ ਨਾਲ, ਇਸ ਦੇ ਵਿੱਚ ਕੋਈ ਟਾਂਕਾ, ਕੋਈ ਚੀਰਾ, ਕੋਈ ਕੁਛ ਨਹੀਂ ਲੱਗਣਾ। It is a foldable lens. ਮੈਂ ਤੁਹਾਨੂੰ ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਮੈਂ ਦੱਸਣੀ ਰਹਿ ਗਿਆ। ਤੋ it is with the latest latest technology. ਇਸ ਦੇ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਇਹ ਨਹੀਂ ਹੈਗਾ ਵੀ ਉਹਨੂੰ ਕੋਈ 2-4 ਦਿਨ ਕੰਮ ਤੇ ਨਹੀਂ ਜਾਣਾ ਪੈਣਾ, ਕੋਈ ਜਿਹੜੀਆਂ ਪੁਰਾਣਾ ਟੈਕਨੋਲੋਜੀ, ਕਿਉਂਕਿ ਟੈਕਨੋਲੋਜੀ ਬਹੁਤ ਫਾਸਟਲੀ ਚੇਂਜ ਹੋ ਰਹੀ ਹੈ। ਤੇ ਮੈਂ ਇਹ ਦੱਸਣਾ ਚਾਹੁੰਦਾ ਵੀ this is with the latest technology, ਜੋ ਅੱਜ ਦੇ ਸਮੇਂ 'ਚ ਫੈਕੋ ਦੀ ਲੇਟੈਸਟ ਟੈਕਨੋਲੋਜੀ ਹੈਗੀ ਆ। ਤਾਂ ਉਹ ਆਉਣ ਜੀ ਬਿਲਕੁਲ, ਜਿਹੜੇ ਵੀ ਬਜ਼ੁਰਗ ਭੈਣ ਭਰਾ ਹੈਗੇ ਨੇ ਜਾਂ ਬਜ਼ੁਰਗ ਮਾਤਾ ਪਿਤਾ ਹੈਗੇ ਨੇ, ਭੈਣ ਭਰਾ ਆਪਣੇ ਪੇਰੈਂਟਸ ਨੂੰ ਲੈ ਕੇ ਆਉਣ। ਬਿਲਕੁਲ ਵੀ ਕਿਸੇ ਨੂੰ ਇਹ ਬਹੁਤ ਹਾਈਲੀ ਸਕਸੈਸਫੁਲ ਜਿਹੜਾ ਹੈਗਾ ਜੀ, ਇਹ ਜਿਹੜਾ ਫੈਕੋ ਟੈਕਨੀਕ ਹੈਗੀ ਆ, ਤਾਂ ਬਿਲਕੁਲ ਇਸ ਦੇ ਵਿੱਚ ਕਿਸੇ ਨੂੰ ਕੋਈ ਦੂਸਰੇ ਦਿਨ ਤੋਂ ਆਪਦੇ ਕੰਮ ਤੇ ਵੀ ਜਾ ਸਕਦੇ ਨੇ।